ਔਰ ਅਗਲੇ ਬੁਲਾਰੇ ਸ੍ਰੀ ਅਮਰਚੰਦ ਜੀ, ਜੋ ਕਿ ਪੋਸੋ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਨੇ, ਮੋਹਾਲੀ ਤੋਂ ਚੱਲ ਕੇ ਆਏ ਨੇ। ਸਰ ਨੂੰ ਮੈਂ ਬੇਨਤੀ ਕਰੂੰਗਾ ਵੀ ਦੋ ਮਿੰਟ ਲਈ ਆਪਣਾ ਕੀਮਤੀ ਵਿਚਾਰ ਰੱਖਣ। ਇਸ ਤੋਂ ਬਾਅਦ ਸਾਡੇ ਰਾਸ਼ਟਰੀ ਪ੍ਰਧਾਨ ਸ੍ਰੀ ਦਰਸ਼ਨ ਕਾਂਗੜ ਜੀ ਭਾਰਤੀ AMBADKar ਮਿਸ਼ਨ ਤੋਂ ਪਹੁੰਚੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਅਗਲੇ ਬੁਲਾਰੇ ਤਿਆਰ ਰਹਿਣ। ਸ੍ਰੀ ਅਮਰਚੰਦ ਜੀ।
ਅੱਜ ਦੇ ਇਸ ਪ੍ਰੋਗਰਾਮ ਤੇ ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਸਾਡੇ ਸਾਥੀ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਅਸੀਂ ਸਾਨੂੰ ਸਾਰੇ ਅਸੀਂ ਰੂਬਰੂ ਹੋਣ ਹੋਏ ਇਸ ਪ੍ਰੋਗਰਾਮ ਦੇ ਜ਼ਰੀਏ। ਬਾਕੀ ਸਾਡੇ ਸਟੇਜ ਤੇ ਬਿਰਾਜਮਾਨ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਇੰਜੀਨੀਅਰ ਫਕੀਰ ਚੰਦ ਜੱਸਲ ਜੀ, ਅ, ਜਨਰਲ ਸਕੱਤਰ ਸਾਡੇ ਨਿਰਮਲ ਸਿੰਘ ਜੀ ਅਤੇ ਹੋਰ ਮਹਾਨ ਸ਼ਖਸੀਅਤਾਂ ਜੋ ਬਿਰਾਜਮਾਨ ਹਨ। ਇਸ ਤੋਂ ਇਲਾਵਾ ਸਾਡੇ ਭੈਣਾਂ ਤੇ ਹੋਰ ਸਾਡੇ ਅਲੱਗ-ਅਲੱਗ ਡਿਪਾਰਟਮੈਂਟ ਤੋਂ ਜਿੰਨੇ ਵੀ ਸਾਥੀ ਇੱਥੇ ਆਏ ਹਨ, ਇਹ ਸਾਰਾ ਜੋ ਕੁਛ ਅਸੀਂ ਦੇਖ ਰਹੇ ਹਾਂ, ਤੇ ਮੈਂ ਸਮਝਦਾ ਕਿ ਜਿਹੜੀ ਟੀਮ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੀ, ਅ, ਸਮ- ਇੱਥੋਂ ਜਿਹਦੇ ਪ੍ਰਧਾਨ ਸਾਡੇ ਦੌਲਤ ਸਾਹਿਬ ਨੇ ਤੇ ਉਹਨਾਂ ਦੇ ਨਾਲ ਇੰਜੀਨੀਅਰ ਸਤਨਾਮ ਸਿੰਘ ਜੀ ਜਾਂ ਨਿਰਮਲ ਸਿੰਘ ਜੀ, ਇਸ ਟੀਮ ਦਾ ਬਹੁਤ ਵੱਡਾ ਉਪਰਾਲਾ ਹੈ। ਹਾਲਾਂਕਿ ਹਰ ਸਾਲ ਇਹ ਪ੍ਰੋਗਰਾਮ ਮਨਾਉਂਦੇ ਸੀਗੇ, ਸਾਲਾਨਾ ਪ੍ਰੋਗਰਾਮ ਡਾਕਟਰ ਭੀਮ ਰਾਓ AMBADKar ਜੀ ਦਾ, ਪਰ ਇਹਨਾਂ ਨੇ ਜੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਬੈਨਰ ਥੱਲੇ ਪ੍ਰੋਗਰਾਮ ਪਿਛਲੇ ਤਿੰਨ ਚਾਰ ਸਾਲ ਤੋਂ ਲਿਖ ਲਿਖਿਆ ਹੈ, ਇਹ ਬਹੁਤ ਵਧੀਆ ਪ੍ਰੋਗਰਾਮ ਹੈ। ਇਹ ਇੱਕ ਬਹੁਤ ਮੈਸੇਜ ਹੈ ਕਿ ਸਾਡੇ ਸਮਾਜ ਨੂੰ ਕਿ ਜਿਹੜਾ ਸਾਡਾ ਇਹ ਸਾਡੇ ਪ੍ਰਧਾਨ ਇੰਜੀਨੀਅਰ ਫਕੀਰ ਚੰਦ ਜੱਸਲ ਸਾਹਿਬ ਇੱਕ ਸੰਕਲਪ ਲੈ ਕੇ ਚੱਲੇ ਹੈ ਕਿ ਬਾਬਾ ਸਾਹਿਬ ਦੀ ਜਿਹੜੀ ਸੋਚ, ਅਸੀਂ ਜੁੜੋ ਦਾ ਜੁੜੋ ਦੀ ਜਦੋਂ ਵਿੱਚ ਗੱਲ ਆਉਂਦੀ ਹੈ, ਪੜ੍ਹੋ, ਜੁੜੋ, ਸੰਘਰਸ਼ ਕਰੋ। ਅਸੀਂ ਪੜ੍ਹ ਵੀ ਗਏ ਹਾਂ, ਅਸੀਂ ਸੰਘਰਸ਼ ਵੀ ਕਰਦੇ ਹਾਂ। ਸੰਘਰਸ਼ ਅਸੀਂ ਇਕੱਲੇ ਇਕੱਲੇ ਕਰਦੇ ਹਾਂ, ਥੋੜ੍ਹੇ ਥੋੜ੍ਹੇ ਗਰੁੱਪ ਬਣਾ ਕੇ ਸੰਘਰਸ਼ ਕਰਦੇ ਹਾਂ। ਉਹਦੇ ਵਿੱਚ ਵੀ ਅਸੀਂ ਖੁਸ਼ ਹਾਂ ਕਿ ਅਸੀਂ ਬਹੁਤ ਸੰਘਰਸ਼ ਕਰ ਰਹੇ ਹਾਂ, ਪਰ ਜਦੋਂ ਤੱਕ ਅਸੀਂ ਜੁੜਦੇ ਨਹੀਂ, ਜਿਹੜਾ ਸਾਡਾ ਮੇਨ ਮਕਸਦ ਸੀ, ਸਾਡੇ ਬਾਬਾ ਸਾਹਿਬ ਭੀਮ ਰਾਓ AMBADKar ਦਾ ਮਕਸਦ ਸੀ ਜੁੜਨ ਦਾ, ਉਹ ਅਸੀਂ ਕਿਤੇ ਨਾ ਕਿਤੇ ਸੰਕਲਪ ਸਾਡਾ ਭੁੱਲ ਗਏ ਹਾਂ ਅਸੀਂ। ਹਾਲਾਂਕਿ ਅਸੀਂ ਛੋਟੀਆਂ ਛੋਟੀਆਂ ਛੋਟੀ ਛੋਟੀਆਂ ਸੰਸਥਾਵਾਂ ਬਣਾ ਕੇ, ਗਰੁੱਪ ਬਣਾ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਇਹ ਜੁੜਨ ਦੀ, ਪਰ ਇਹ ਜਿਹੜਾ ਉਪਰਾਲਾ ਅੱਜ ਤੱਕ ਕਾਮਯਾਬ ਨਹੀਂ ਹੋਇਆ। ਇਸ ਚੀਜ਼ ਨੂੰ ਜਿਹੜਾ ਮਹਿਸੂਸ ਕਰਦੇ ਹੋਏ ਸਾਡੇ ਪ੍ਰਧਾਨ ਸਾਹਿਬ ਨੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਇੱਕ ਪਲੇਟਫਾਰਮ ਦਿੱਤਾ, ਜਿਹਦੀ ਆਵਾਜ਼ ਜਿਹੜੀ ਹੈ ਓਵਰਆਲ ਪੰਜਾਬ ਦੇ ਵਿੱਚ ਤਾਂ ਹੈ ਹੀ ਹੈ, ਬਾਕੀ ਨੇੜ ਦੇ ਸੂਬਿਆਂ ਦੇ ਵਿੱਚ ਵੀ, ਦਿੱਲੀ ਤੱਕ ਵੀ। ਹਾਲਾਂਕਿ ਸਾਡੇ ਪ੍ਰਧਾਨ ਸਾਹਿਬ ਜਿਹੜੇ ਨੇ, ਇਹ ਜਿਹੜੇ ਸੋਲਾਂ ਸਟੇਟਾਂ ਨੇ ਸਾਡੀਆਂ ਜਿਹੜੀਆਂ ਆਲ ਇੰਡੀਆ ਲੇਬਰ ਯੂਨੀਅਨ ਹੈਗੀ ਹੈ, ਉਹਦੇ ਪ੍ਰਧਾਨ ਮਿਸਟਰ ਪਾਟਲ ਨੇ ਨਾਗਪੁਰ ਤੋਂ, ਇਹ ਸੋਲਾਂ ਸਟੇਟਾਂ ਦੇ ਵਾਈਸ ਪ੍ਰੈਜ਼ੀਡੈਂਟ ਨੇ। ਉਹ ਸੋਲਾਂ ਸਟੇਟਾਂ ਵਿੱਚ ਵੀ ਇਹ ਗੱਲ ਜਾ ਰਹੀ ਹੈ ਸਾਡੀ। ਇਹ ਜੁੜਨ ਦੀ ਜਿੱਥੋਂ ਗੱਲ ਆਉਂਦੀ ਹੈ, ਇਹ ਜੁੜਨ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਇਹਨਾਂ ਦੇ ਮਾਈਂਡ ਦੇ ਵਿੱਚ ਇੱਕ ਕਨਸੈਪਟ ਸੀਗਾ ਸ਼ੁਰੂ ਤੋਂ ਲੈ ਕੇ, ਔਰ ਉਹ ਕਨਸੈਪਟ ਨੂੰ ਇਹਨਾਂ ਨੇ ਇੱਕ ਰੂਪ ਦਿੱਤਾ, ਮਤਲਬ ਕਿ ਪ੍ਰੈਕਟੀਕਲ ਰੂਪ ਦਿੱਤਾ। ਉਹ ਜਿਹੜੀ ਸਤਨਾਮ ਸਿੰਘ ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਉਹ ਪ੍ਰੈਕਟੀਕਲ ਰੂਪ ਜਿਹੜਾ ਹੈ ਕਿ ਅਸੀਂ ਜ਼ਮੀਨ ਦੇ ਉੱਤੇ ਕੁਝ ਲੋਕਾਂ ਨੂੰ ਦੱਸਣ ਜੋਗੇ ਬਣੀਏ ਕਿ ਅਸੀਂ ਲੋਕਾਂ ਲਈ ਕੀ ਕਰ ਰਹੇ ਹਾਂ ਔਰ ਕੀ ਸਾਡੇ ਫਰਜ਼ ਨੇ। ਉਹ ਫਰਜ਼ਾਂ ਦੇ ਵਿੱਚ ਇੱਕ ਜਿਹੜਾ AMBADKar ਊਰਜਾ ਭਵਨ ਇੱਕ ਐਗਜ਼ਾਮਪਲ ਦੇ ਤੌਰ ਦੇ ਉੱਤੇ ਉੱਥੇ ਤੁਸੀਂ ਦੇਖ ਸਕਦੇ ਹੋ। ਜਿਹੜੇ ਵੀ ਸਾਥੀ ਅੱਜ ਤੱਕ ਨਹੀਂ ਗਏ, ਬੀਬੀਆਂ ਭੈਣਾਂ ਨਹੀਂ ਗਈਆਂ, ਉਹ ਉਹਦਾ ਮਤਲਬ ਕੀ ਹੈ ਕਿ ਅਸੀਂ ਲੋਕਾਂ ਨੂੰ ਕੁਝ ਦਈਏ। ਆਪਾਂ ਪੇ ਬੈਕ ਟੂ ਸੋਸਾਇਟੀ ਦੀ ਸੁਸਾਇਟੀ ਦੀ ਜਦੋਂ ਗੱਲ ਆਉਂਦੀ ਹੈ ਤਾਂ ਅਸੀਂ ਲੋਕ ਬ- ਅੱਜ ਦੀ ਡੇਟ ਵਿੱਚ ਅਸੀਂ ਸਮਰਪ ਆਪਣੇ ਸਾਰੇ ਕੁਛ ਨਾ ਕੁਛ ਕਰ ਸਕਦੇ ਹਾਂ। ਜਿਹੜੇ ਵੀ ਅਸੀਂ ਲੋਕ ਸਰਵਿਸ ਦੇ ਵਿੱਚ ਹੈ ਜਾਂ ਕੋਈ ਕਿਸੇ ਦਾ ਹੋਰ ਕੰਮ ਕਰ ਰਹੇ, ਅਸੀਂ ਆਪਣੇ ਲੋਕਾਂ ਨੂੰ ਅੱਗੇ ਲਿਜਾਣ ਵਾਸਤੇ ਬਕਾਇਦਾ ਕਰ ਸਕਦੇ ਹਾਂ, ਪਰ ਕਰੀਏ ਕਿਵੇਂ? ਕਰਨ ਦਾ ਸਾਡੇ ਕੋਲ ਸਾਧਨ ਕੀ ਹੈ? ਉਹ ਇਹਨਾਂ ਨੇ ਸਾਧਨ ਮੁਹੱਈਆ ਕਰਾ ਦਿੱਤਾ ਉੱਥੇ। ਉੱਥੇ ਅੱਜ ਦੀ ਡੇਟ ਵਿੱਚ ਜਿਵੇਂ ਦੱਸਿਆ ਗਿਆ ਕਿ ਤਿੰਨ ਚਾਰ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਉੱਥੇ ਚੱਲ ਰਹੀਆਂ, ਫ੍ਰੀ ਆਫ ਕਾਸਟ ਚੱਲ ਰਹੀਆਂ। ਸਭ ਤੋਂ ਪਹਿਲਾਂ ਮੈਂ ਸਭ ਤੋਂ ਵੱਡੀ ਜਿਹੜੀ ਗੱਲ ਸਮਝਦਾ ਕਿ ਉੱਥੇ ਲੇਡੀਜ਼ ਬੱਚੇ ਸਾਡੇ, ਸਾਡੀਆਂ ਬੱਚੀਆਂ ਦੇ ਰਹਿਣ ਵਾਸਤੇ ਫ੍ਰੀ ਆਫ ਕਾਸਟ ਹੋਸਟਲ ਉੱਥੇ ਤਿਆ- ਚੱਲ ਰਿਹਾ, ਜਿਹਦੇ ਵਿੱਚ ਅੱਜ ਕੱਲ੍ਹ ਨੌ ਦਸ ਕੁੜੀਆਂ ਇਸ ਟਾਈਮ ਉੱਥੇ ਰਹਿ ਰਹੀਆਂ। ਉਹਨਾਂ ਦੀ ਕੋਈ ਨਾ ਕੋਈ ਟ੍ਰੇਨਿੰਗ ਲੱਗੀ ਹੋਈ ਹੈ ਪਟਿਆਲਾ ਦੇ ਵਿੱਚ ਜਾਂ ਨੀਅਰ ਬਾਈ ਕਿਤੇ ਵੀ, ਤਾਂ ਉੱਥੇ ਬਕਾਇਦਾ ਰਹਿੰਦੀਆਂ ਨੇ। ਰਹਿਣ ਦਾ, ਖਾਣ ਦਾ, ਪੀਣ ਦਾ ਪੂਰਾ ਇੰਤਜ਼ਾਮ ਹੈ। ਅਸੀਂ ਉਹਨਾਂ ਕੋਲ ਕੋਈ ਚਾਰਜ ਨਹੀਂ ਲੈ ਰਹੇ। ਇਸ ਤੋਂ ਇਲਾਵਾ ਬਾਕੀ ਜਿਹੜੀ ਡਿਸਪੈਂਸਰੀ ਚੱਲ ਰਹੀ ਹੈ, ਹਫ਼ਤੇ ਦੇ ਵਿੱਚ ਜਿਹੜੀ ਤਿੰਨ ਦਿਨ ਡਿਸਪੈਂਸਰੀ ਫ੍ਰੀ ਆਫ ਕਾਸਟ ਚੱਲ ਰਹੀ ਹੈ। ਲੈਬ ਚੱਲ ਰਹੀ ਹੈ ਨਾਲ, ਟੈਸਟਿੰਗ ਲੈਬ, ਜਿਹੜੀ ਸਿਰਫ ਦਸ ਪਰਸੈਂਟ ਕਾਸਟ ਦੇ ਉੱਤੇ ਉਹ ਲੋਕਾਂ ਨੂੰ ਟੈਸਟ ਕਰਦੀ ਹੈ। ਇਸ ਤੋਂ ਇਲਾਵਾ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ POSU-NAMA ਚੈਨਲ ਜਿਹੜਾ ਰਿਕਾਰਡਿੰਗ ਹੋ ਰਹੀ ਹੈ, ਇਹ ਵੀ ਬਕਾਇਦਾ ਸਾਡਾ ਉੱਥੋਂ ਉਸੇ ਉੱਥੋਂ ਹੀ ਚੱਲ ਰਿਹਾ ਹੈ AMBADKar ਊਰਜਾ ਭਵਨ ਤੋਂ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਅੱਜ ਦੀ ਬਾਬਾ ਸਾਹਿਬ ਨੂੰ ਅਸੀਂ ਸਮਰਪਿਤ ਹੋ ਕੇ ਉਹਨਾਂ ਦੀ ਪ੍ਰੀ ਨਿਰਵਾਣ ਦਿਵਸ ਦੀ ਜਦੋਂ ਗੱਲ ਕਰਦੇ ਹਾਂ, ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ, ਤੇ ਯਾਦ ਅਸੀਂ ਕਿਉਂ ਕਰਦੇ ਹਾਂ? ਮੇਨ ਗੱਲ ਇਹ ਦੇਖਣ ਲਈ, ਹਾਲਾਂਕਿ ਸਾਡੇ ਸਾਰੇ ਲੋਕ ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਅਸੀਂ ਕਿਉਂ ਕਰਦੇ ਹਾਂ? ਕਿਸੇ ਵੀ ਸ਼ਖਸੀਅਤ ਨੂੰ ਅਸੀਂ ਯਾਦ ਕਿਉਂ ਕਰਦੇ ਹਾਂ? ਅਸੀਂ ਜੇ ਅਸੀਂ ਪੰਜ ਸੌ ਛੇ ਸੌ ਸਾਲ ਪੁਰਾਣੀ ਪਿੱਛੋਂ ਇਤਿਹਾਸ ਦੀ ਗੱਲ ਕਰ ਲਈਏ ਤਾਂ ਕਰੋੜਾਂ ਲੋਕ ਜੰਮ ਕੇ, ਕਰੋੜਾਂ ਲੋਕ ਰੁਖਸਤ ਹੋ ਕੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਪਰ ਯਾਦ ਕਿੰਨੇ ਕੁ ਲੋਕਾਂ ਨੂੰ ਅਸੀਂ ਕਰਦੇ ਹਾਂ? ਤਾਂ ਸਾਡੇ ਪੰਜ ਸੌ ਛੇ ਸੌ ਸਾਲਾਂ ਇਤਿਹਾਸ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਜਿਹੜੇ ਗੁਰੂ ਸਾਹਿਬਾਨ, ਸਾਡੇ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਗੁਰੂ ਸਾਹਿਬਾਨ, ਛੱਤੀ ਗੁਰੂ ਸਾਹਿਬਾਨ ਬੈਠੇ ਨੇ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਅਸੀਂ ਕਿਉਂ ਕਰਦੇ ਹਾਂ ਉਹਨਾਂ ਨੂੰ ਯਾਦ? ਅਸੀਂ ਉਹਨਾਂ ਦੀ ਜ਼ਿੰਦਗੀ ਜਦੋਂ ਪੜ੍ਹਦੇ ਹਾਂ, ਜ਼ਿੰਦਗੀ ਵਿੱਚ ਝਾਤ ਮਾਰਦੇ ਹਾਂ, ਉਹ ਕੋਈ ਵਿਲੱਖਣ ਕੰਮ ਕਰਕੇ ਗਏ ਲੋਕਾਂ ਵਾਸਤੇ। ਜੇ ਬਾਬਾ ਨਾਨਕ ਸਾਹਿਬ ਦੀ ਗੱਲ ਕਰ ਲਈਏ, ਉਸ ਤੋਂ ਪਹਿਲੇ ਰਵਿਦਾਸ ਜੀ ਦੀ ਗੱਲ ਕਰ ਲਈਏ, ਉਸ ਤੋਂ ਪਹਿਲੇ ਕਬੀਰ ਜੀ ਦੀ ਗੱਲ ਕਰ ਲਈਏ, ਜਾਂ ਉਸ ਤੋਂ ਪਹਿਲੇ ਫਰੀਦ ਜੀ ਦੀ ਗੱਲ ਕਰ ਲਈਏ, ਤਾਂ ਕਿੰਨੇ ਸੌ ਸਾਲ ਹੋ ਗਏ ਉਹਨਾਂ ਨੂੰ। ਅਸੀਂ ਕਿਉਂ ਯਾਦ ਕਰਦੇ ਹਾਂ? ਉਹ ਲੋਕਾਂ ਨੂੰ ਆਪਣੇ ਆਪਣੇ ਜੀਵਨ ਨੂੰ ਸਮਰਪਿਤ ਕਰਕੇ ਲੋਕਾਂ ਵਾਸਤੇ ਕੁਛ ਨਾ ਕੁਛ ਦੇ ਕੇ ਗਏ ਸਾਨੂੰ। ਇਸੇ ਤਰ੍ਹਾਂ ਸਾਡੇ ਡਾਕਟਰ ਭੀਮ ਰਾਓ AMBADKar, ਜੇ ਪਿਛਲੇ ਸੌ ਸਾਲ ਦੀ ਗੱਲ ਕਰੀਏ, ਸੌ ਸਾਲ ਦੇ ਵਿੱਚ ਹੀ ਬਥੇਰੇ ਲੋਕ ਚਲੇ ਗਏ, ਜੰਮੇ, ਮਰੇ, ਚਲੇ ਗਏ ਕਰੋੜਾਂ। ਪਰ ਇਹ ਕੁਛ ਸਿਤਾਰੇ ਜਿਹੜੇ ਸੀ ਨਾ, ਜਦੋਂ ਕਹਿੰਦੇ ਉਹ ਪਹਿਲੇ ਬਜ਼ੁਰਗ ਅਹ, ਬੱਚਿਆਂ ਨੂੰ ਕਹਿੰਦੇ ਹੁੰਦੇ ਸੀ ਕਿ ਸਿਤਾਰੇ ਜਿਹੜੇ ਕਿੱਥੋਂ ਪੈਦਾ ਹੁੰਦੇ, ਕਿਵੇਂ ਹੁੰਦੇ? ਉਹ ਕਹਿੰਦੇ ਸੁਣਾਉਂਦੇ ਸੀ ਕਿ ਜਿਹੜਾ ਬ- ਬੰਦਾ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ ਜਾਂ ਮਰ ਜਾਂਦਾ ਤਾਂ ਉਹ ਸਿਤਾਰਾ ਬਣ ਜਾਂਦਾ ਉੱਪਰ, ਤੇ ਉਸ ਜਿਹੜਾ ਚਮਕਦਾ, ਉਹ ਤੇਰੇ ਦਾਦੇ ਪੜਦਾਦੇ ਉਹ ਸਾਰੇ ਸਿਤਾਰੇ ਉਹ ਬਣ ਗਏ। ਉਹ ਸਿਤਾਰੇ ਜਦੋਂ ਤੱਕ ਜ਼ਮੀਨ ਤੇ ਰਹਿਣਗੇ, ਇਸ ਅਸਮਾਨ ਦੇ ਵਿੱਚ ਜਿਵੇਂ ਸਿਤਾਰੇ ਚਮਕਦੇ ਰਹਿਣਗੇ, ਉਹ ਸਿਤਾਰੇ ਦੇ ਰੂਪ ਦੇ ਵਿੱਚ ਸਾਡੇ ਭੀਮ ਰਾਓ AMBADKar ਸਾਹਿਬ ਵੀ ਚਮਕਦੇ ਰਹਿਣਗੇ। ਉਹਨਾਂ ਦੀ ਜਿਹੜੀ ਲਾਈਫ ਦੇ ਜੋ ਉਹਨਾਂ ਨੇ ਸਾਨੂੰ ਦਿੱਤਾ, ਉਹ ਅਸੀਂ ਪੜ੍ਹਾਂਗੇ, ਸੁਣਾਂਗੇ ਤਾਂ ਇਤਿਹਾਸ ਦੇ ਵਿੱਚ ਉਹ ਸਾਡੇ ਲਈ ਉਹ ਸਿਤਾਰੇ ਨੇ। ਤੇ ਉਹਨਾਂ ਦੀ ਜਿੱਥੋਂ ਤੱਕ ਗੱਲਾਂ ਕਰੀਏ, ਉਹਨਾਂ ਨੇ ਸਾਨੂੰ ਦੇ ਕੇ ਕੀ ਗਏ, ਤੇ ਉਹ ਸਾਡੇ ਸਾਰੇ ਵੀਰ ਸਾਡੇ ਦੱਸਦੇ ਗਏ ਕਿ ਉਹ ਕਨਸਟੀਟਿਊਂਟ ਅਸੈਂਬਲੀ ਦੇ ਜਿਹੜੇ ਬਕਾਇਦਾ ਚੇਅਰਮੈਨ ਰਹੇ ਔਰ ਆਪਣੀ ਸਪੁਰਦਾਰੀ ਦੇ ਵਿੱਚ ਉਹਨਾਂ ਨੇ ਜੋ ਕੁਛ ਸਾਨੂੰ ਕਨਸਟੀਟਿਊਸ਼ਨ ਦੇ ਵਿੱਚ ਲੈ ਕੇ ਦਿੱਤਾ, ਐਕਸਲ ਦੇ ਵਿੱਚ ਕਿਉਂ ਮਤਲਬ ਕਿ ਉਹਨਾਂ ਨੂੰ ਇਹ ਦਰਦ ਚ ਆਇਆ ਵੀ ਮੈਂ ਲੈ ਕੇ ਦੇਵਾਂ? ਕਿਉਂਕਿ ਉਹਨਾਂ ਨੇ ਆਪਣੇ ਭੁਗਤਿਆ ਸੀ ਸਰੀਰ ਦੇ ਉੱਤੇ, ਆਪਣੇ ਆਤਮਾ ਦੇ ਉੱਤੇ ਭੁਗਤਿਆ ਸੀ ਕਿ ਮੇਰੇ ਨਾਲ ਜੋ ਵੀ ਵਧੀਕੀਆਂ ਹੋਈਆਂ, ਉਹਨਾਂ ਨੇ ਪ੍ਰੈਕਟੀਕਲ, ਜਿਵੇਂ ਕਹਿੰਦੇ ਵੀ ਪਾਣੀ ਦਾ ਘੜਾ, ਸਤਨਾਮ ਸਿੰਘ ਜੀ ਉਹਨਾਂ ਨੇ ਗੱਲ ਸੁਣਾਈ ਹੈ ਵੀ ਮੈਨੂੰ ਤੋਂ ਉਹ ਦੂਰ ਦਿਖਦਾ, ਉਹਨੂੰ ਮੈਂ ਹੱਥ ਨਹੀਂ ਲਾ ਸਕਦਾ। ਉਹ ਇੱਕ ਛੋਟੀ ਜਿਹੀ ਐਗਜ਼ਾਮਪਲ ਸੀ, ਪਰ ਉਹ ਐਡੀ ਵੱਡੀ ਪੋਸਟਾਂ ਲੈਣ ਦੇ ਬਾਵਜੂਦ ਵੀ ਜਦੋਂ ਉਹਨੂੰ ਇੱਕ ਇੱਕ ਪੀਐਨਐਲ ਦੀ ਫਾਈਲ ਚਲਾ ਕੇ ਮਾਰਦਾ ਉਹਦੇ ਟੇਬਲ ਦੇ ਉੱਤੇ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ। ਉਹ ਚੀਜ਼ਾਂ ਬਹੁਤ ਸਾਰੀਆਂ ਉਹਨਾਂ ਨੇ ਐਗਜ਼ਾਮਪਲ ਸੀ, ਬਹੁਤ ਸਾਰਾ ਤਸ਼ੱਦਦ ਆਪਣੇ ਸਰੀਰ ਦੇ ਉੱਤੇ ਉੱਤੇ ਆਪਣੇ ਝੱਲਿਆ। ਉਸ ਚੀਜ਼ ਨੂੰ ਪ੍ਰੈਕਟੀਕਲ ਦੇਣ ਵਾਸਤੇ, ਪ੍ਰੈਕਟੀਕਲ ਰੂਪ ਦੇਣ ਵਾਸਤੇ ਉਹਨਾਂ ਨੇ ਆਪਾਂ ਨੂੰ ਸੰਵਿਧਾਨ ਦੇ ਵਿੱਚ ਇਹ ਹੱਕ ਲੈ ਕੇ ਦਿੱਤੇ ਔਰ ਹੱਕਾਂ ਦੀ ਬਦੌਲਤ, ਉਹਨਾਂ ਹੱਕਾਂ ਦੀ ਬਦੌਲਤ ਅਸੀਂ ਲੋਕ ਉਹ ਹੱਕਾਂ ਦੀ ਨੂੰ ਮਾਣ ਸਕੇ। ਪਰ ਉਹ ਹੱਕਾਂ ਦੇ ਨਾਲ ਮਾਣਦੇ ਮਾਣਦੇ ਜਿਹੜੀ ਗੱਲ ਅੱਜ ਸਟੇਜ ਦੇ ਉੱਤੋਂ ਇੱਕ ਤਰ੍ਹਾਂ ਦਾ ਉਲਾਂਭਾ ਵੀ ਸਮਾਜ ਨੂੰ ਦਿੱਤਾ ਹੈਗਾ ਸਾਡੇ ਸਰਦਾਰ ਹਾਂ ਜੁਗਰਾਜ ਸਿੰਘ ਹੋਣਾਂ ਦਾ, ਉਹਨਾਂ ਦਾ ਉਲਾਂਭਾ ਜਿਹੜਾ ਕਿ ਤੁਸੀਂ ਸਾਨੂੰ ਲੋਕਾਂ ਨੂੰ ਆਪਣੇ ਆਪ ਨੂੰ ਉਹਨਾਂ ਦੀ ਜਿਹੜੀ ਵਿਚਾਰਧਾਰਾ ਉੱਥੇ ਅਸੀਂ ਲੈ ਕੇ ਨਹੀਂ ਗਏ ਉਸ ਵਿਚਾਰਧਾਰਾ ਤੱਕ। ਉਹਨਾਂ ਦਾ ਮਤਲਬ ਸੀ ਕਿ ਅਸੀਂ ਸਮਾਜ ਲਈ ਇਕੱਠੇ ਹੋ ਕੇ ਕੰਮ ਕਰਨਾ। ਅਸੀਂ ਗਰੁੱਪ ਬਣਾ ਲਏ ਬਹੁਤ, ਅਸੀਂ ਪਾਰਟੀਆਂ ਬਣਾ ਲਈਆਂ ਬਹੁਤ, ਅਸੀਂ ਐਸੋਸੀਏਸ਼ਨਾਂ ਬਹੁਤ ਬਣਾ ਲਈਆਂ, ਪਰ ਅਸੀਂ ਇਕੱਠੇ ਨਹੀਂ ਹੋਏ। ਇਸ ਕਰਕੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਪਾਵਰ ਆਫ ਸੋਸ਼ਲ ਯੂਨਿਟੀ ਦਾ ਜੋ ਸੰਕਲਪ ਹੈ, ਸਾਡੇ ਪ੍ਰਧਾਨ ਇੰਜੀਨੀਅਰ ਫਕੀਰ ਚੰਦ ਜੱਸਲ ਦਾ ਜੋ ਸੰਕਲਪ ਸੰਕਲਪ ਹੈ ਕਿ ਅਸੀਂ ਸਾਰੇ ਵਖਰੇਵੇਂ ਛੱਡ ਕੇ, ਅਸੀਂ ਜਿਹੜੀ ਪਾਰਟੀਆਂ ਦੇ ਵਖਰੇਵੇਂ ਛੱਡ ਕੇ, ਅਸੀਂ ਧਰਮਾਂ ਦੇ ਵਖਰੇਵੇਂ ਛੱਡ ਕੇ ਜਾਂ ਹੋਰ ਵਖਰੇਵੇਂ ਛੱਡ ਕੇ ਅਸੀਂ ਲੋਕਾਂ ਲਈ, ਲੋਕਾਂ ਦੀ ਆਵਾਜ਼ ਲਈ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਉਹ ਅਸੀਂ ਸੁਪਨਾ ਲੈ ਕੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਸੈਂਟਰ ਬਣਾਇਆ, ਜਿਹੜਾ ਹੈੱਡ ਆਫਿਸ ਬਣਾਇਆ ਬਾਰਨ ਵਿਖੇ ਡਾਕਟਰ AMBADKar ਊਰਜਾ ਭਵਨ, ਉਹ ਉਹਦਾ ਇੱਕੋ ਹੀ ਇਹੀ ਨਾਅਰਾ ਹੈ ਕਿ ਅਸੀਂ ਸਾਰੇ ਸਮਾਜ ਨੂੰ ਇਕੱਠੇ ਇਕੱਠੇ ਕਰਨਾ ਔਰ ਲੋਕਾਂ ਲਈ ਲੜਨਾ, ਔਰ ਲੋਕਾਂ ਲਈ ਲੜ ਕੇ ਅਸੀਂ ਹੱਕ ਹਾਸਲ ਕਰ ਸਕਦੇ ਹਾਂ। ਨਹੀਂ ਤਾਂ ਜਿਹੜੇ ਹੱਕ ਸਾਡੇ ਖੋਏ ਜਾ ਰਹੇ, ਸਾਹਮਣੇ ਖੋਏ ਜਾ ਰਹੇ ਤੁਹਾਡੇ, ਉਹਨਾਂ ਨੇ ਸੰਵਿਧਾਨ ਬਦਲਣ ਦੀ ਆਪਾਂ ਗੱਲ ਕਰਦੇ, ਸੰਵਿਧਾਨ ਬਦਲਣ ਦੀ ਲੋੜ ਨਹੀਂ ਉਹਨਾਂ ਨੂੰ। ਉਹਨਾਂ ਨੇ ਬਿਨਾਂ ਸੰਵਿਧਾਨ ਬਦਲੇ ਤੁਹਾਡੇ ਕੋਲ ਸਾਰਾ ਕੁਝ ਪਿਕ ਐਂਡ ਚੂਜ਼ ਕਰਕੇ ਲੈ ਲੈਣਾ। ਜਿੱਦਾਂ ਬੀਬੀ ਬੋਲ ਕੇ ਗਈ ਹੈ ਕਿ ਸਾਡੀ ਰਿਜ਼ਰਵੇਸ਼ਨ ਖਤਮ ਹੋ ਰਹੀ ਹੈ ਇਹਨਾਂ ਦੇ ਜਿਹੜੇ ਜਿੱਥੇ ਕੰਮ ਕਰਦੇ ਨੇ ਆਂਗਣਵਾੜੀ ਦੇ ਵਿੱਚ, ਜਾਂ ਬੀਬੀ ਨੇ ਵੀ ਆਪਣੇ ਨੇ ਵੀ ਪੰਜੋਲਾ ਜੀ ਨੇ ਦੱਸਿਆ, ਸਾਰੇ ਲੋਕ ਅਸੀਂ ਭੁਗਤ ਭੋਗੀ ਹਾਂ, ਅਸੀਂ ਰਿਟਾਇਰ ਹੋ ਚੁੱਕੇ ਹਾਂ, ਅਸੀਂ ਇੰਜੋਏ ਕਰ ਰਹੇ ਹਾਂ ਉਹਨਾਂ ਚੀਜ਼ਾਂ ਦਾ, ਪਰ ਸਾਨੂੰ ਸਾਨੂੰ ਤਕਲੀਫ ਹੈ ਇਹਨਾਂ ਚੀਜ਼ਾਂ ਦੀ ਵੀ ਅਸੀਂ ਕਿਉਂ ਨਹੀਂ ਇਕੱਠੇ ਹੋ ਰਹੇ। ਇਹ ਬਕਾਇਦਾ ਹਰ ਸਟੇਜ ਤੇ ਰੌਲਾ ਤਾਂ ਪੈ ਰਿਹਾ, ਪਰ ਅਸੀਂ ਇਕੱਠੇ ਹੋ ਨਹੀਂ ਰਹੇ। ਤੇ ਮੈਂ ਤਾਂ ਇਹ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਇਹ ਜੋ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਫਲੈਸ਼ ਕਰੀਏ ਕਿ ਆਪਾਂ ਛੱਡ ਦਈਏ ਸਾਰੇ ਵਖਰੇਵੇਂ ਆਪਣੇ ਆਪ ਲਈ, ਆਪਣੇ ਸਮਾਜ ਲਈ। ਕੱਲ੍ਹ ਨੂੰ ਜਦੋਂ ਇੱਥੋਂ ਹੁਣੇ ਗੱਲ ਆਈ, ਕੱਲ੍ਹ ਨੂੰ ਸਾਨੂੰ ਬੱਚਿਆਂ ਨੇ ਵੀ ਪੁੱਛਣਾ, ਸਾਡੇ ਕਿ ਕੀ ਕਰਕੇ ਗਏ ਹੋ ਤੁਸੀਂ ਲੋਕ? ਸਾਡੇ ਜਿਹੜੇ ਫਰਜ਼ ਨੇ ਕਿ ਅਸੀਂ ਕੁਝ ਕਰੀਏ ਲੋਕਾਂ ਵਾਸਤੇ, ਨਹੀਂ ਤਾਂ ਜਿਹੜਾ ਜਿਸ ਤਰੀਕੇ ਦਾ ਨਿਜ਼ਾਮ ਪੈਦਾ ਹੋ ਗਿਆ, ਜਿਸ ਤਰੀਕੇ ਸਰਕਾਰਾਂ ਆ ਗਈਆਂ, ਉਹਨਾਂ ਸਰਕਾਰਾਂ ਨੂੰ ਖੁਦ ਅਸੀਂ ਆਪ ਉਠਾ ਦਿੱਤਾ ਸਿਰ ਦੇ ਉੱਤੇ ਆਪਣੇ, ਜਿਨ੍ਹਾਂ ਦੀ ਅਸੀਂ ਗੱਲ ਕਰਦੇ ਸੀ, ਹਜ਼ਾਰਾਂ ਸਾਲ ਸਾਨੂੰ ਪੜ੍ਹਨ ਨਹੀਂ ਦਿੱਤਾ ਜਾਂ ਸਾਨੂੰ ਮਗਰ ਉਹ ਕੀ ਕਹਿੰਦੇ ਕੁੱਜਾ ਬੰਨ੍ਹ ਦਿੱਤਾ, ਪਿੱਛੇ ਝਾੜੂ ਬੰਨ੍ਹ ਦਿੱਤਾ, ਉਹਨਾਂ ਨੂੰ ਖੁਦ ਅਸੀਂ ਬਿਠਾਇਆ ਲਿਆ ਕੇ। ਔਰ ਉਹਨਾਂ ਲੋਕਾਂ ਨੂੰ ਇਸ ਟਾਈਮ ਕੋਈ ਪਰਵਾਹ ਨਹੀਂ ਹੈਗੀ, ਉਹ ਆਪਣੀ ਮਰਜ਼ੀ ਨਾਲ ਸਭ ਸਭ ਕੁਝ ਕਰ ਰਹੇ ਆ, ਤੁਹਾਡੇ ਸਾਹਮਣੇ ਸਭ ਕੁਝ ਕਰ ਰਹੇ ਆ, ਲੁੱਟ ਖੋਹ ਹੋ ਰਹੀ ਹੈ, ਸਾਰਾ ਕੁਝ ਪ੍ਰਾਈਵੇਟ ਸੈਕਟਰ ਵੱਲੋਂ ਜਾ ਰਿਹਾ। ਤੁਹਾਡੇ ਜਿੰਨੇ ਵੀ ਬਾਬਾ ਸਾਹਿਬ ਭੀਮ ਰਾਓ ਦੇ ਸੁਪਨੇ ਸੀ, ਉਹਨਾਂ ਨੇ ਜਿੰਨੇ ਵੀ ਆਰਗੇਨਾਈਜੇਸ਼ਨ ਬਣਾਈਆਂ ਸੀ, ਜਿਨ੍ਹਾਂ ਦੇ ਵਿੱਚ ਸਾਨੂੰ ਮੈਕਸਿਮਮ ਰੁਜ਼ਗਾਰ ਮਿਲਿਆ, ਉਹ ਸਾਰੇ ਖੋਹ ਕੇ ਪ੍ਰਾਈਵੇਟ ਸੈਕਟਰ ਨੂੰ ਦੇ ਦਿੱਤੇ, ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤੇ। ਔਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰ ਰਿਹਾ ਇਸ ਟਾਈਮ ਜਿਹੜਾ ਬੈਠਾ ਰਾਜਾ ਉੱਪਰ, ਇਸ ਟਾਈਮ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰ ਰਿਹਾ। ਉਹ ਕਿਉਂ ਨਹੀਂ ਕਰ ਰਿਹਾ? ਉਹਨੂੰ ਪਤਾ ਹੈ ਵੀ ਮੈਂ ਖਰੀਦੇ ਹੋਏ ਨੇ ਸਾਰੇ ਲੋਕ, ਇਹ ਖਰੀਦੇ ਹੋਏ ਚਮਚੇ, ਇਹ ਖਰੀਦੇ ਹੋਏ ਜਿਹੜੇ ਇੱਕ ਸੌ ਇਕੱਤੀ ਉੱਥੇ ਬੈਠੇ ਨੇ ਐਮਪੀ ਸਾਡੇ ਐਸਟੀ ਐਂਡ ਐਸਸੀ ਦੇ ਇੱਕ ਸੌ ਇਕੱਤੀ, ਤੇ ਕੀ ਮਜਾਲ ਹੈ ਸਰਕਾਰ ਦੀ ਕਿ ਗਲਤ ਸਟੈਪ ਲੈ ਜਾਵੇ ਸਾਡੇ ਸਮਾਜ ਦੇ ਪ੍ਰਤੀ। ਪਰ ਗੁੰਗੇ ਬੋਲੇ ਮੂੰਹ ਦੇ ਵਿੱਚ ਉਹਨਾਂ ਦੇ ਪਤਾ ਨਹੀਂ ਕੀ ਟੌਫੀਆਂ ਪਾ ਦਿੱਤੀਆਂ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਇਹੋ ਬੇਨਤੀ ਹੈ, ਇਹ ਸੰਕਲਪ ਵੀ ਹੈ ਕਿ ਅਸੀਂ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੁੰਦੇ ਹਾਂ। ਸਾਨੂੰ ਕੋਈ ਇਤਰਾਜ਼ ਨਹੀਂ ਕੋਈ ਕਿਸੇ ਪਾਰਟੀ 'ਚ ਰਹੇ, ਸਾਨੂੰ ਕੋਈ ਇਤਰਾਜ਼ ਨਹੀਂ ਕਿਸੇ ਵਿਚਾਰਧਾਰਾ ਦੂਸਰੇ ਕਿਤੇ ਵੀ ਰਹੇ, ਪਰ ਲੋਕਾਂ ਵਾਸਤੇ, ਸਾਡੇ ਆਪਣੇ ਸਮਾਜ ਵਾਸਤੇ ਇੱਕ ਪਲੇਟਫਾਰਮ ਤੇ ਆਪਾਂ ਇਕੱਠੇ ਹੋਈਏ। ਇਹੋ ਸਾਡਾ ਨਾਅਰਾ, ਇਹੋ ਸਾਡੀ ਲੋਕਾਂ ਨੂੰ ਗੁਜ਼ਾਰਿਸ਼ ਹੈ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਜੈ ਭੀਮ, ਜੈ ਭੀਮ।
ਸ੍ਰੀ ਅਮਰਚੰਦ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਆਪਣਾ ਕੀਮਤੀ ਸਮਾਂ ਦੇ ਕੇ ਗਏ ਨੇ। ਤੋ ਸਤਿਕਾਰਯੋਗ ਸਾਥੀਓ, ਆਪਾਂ ਨੂੰ ਇੱਕ ਗੱਲ ਦਾ ਤਾਂ ਪਤਾ ਹੈ, ਪੜ੍ਹੇ ਲਿਖੇ ਆ, ਇਲਮ ਹੈ ਵੀ ਜੋ ਅੱਜ ਸਮੇਂ ਦੀਆਂ ਸਰਕਾਰਾਂ ਨੇ, ਉਹ ਟਾਈਮ ਟੂ ਟਾਈਮ ਸਾਡੇ ਟੀਕਾ ਲਾ ਕੇ ਚੈੱਕ ਕਰ ਰਹੀਆਂ ਨੇ। ਸਾਨੂੰ ਅੱਜ ਸੋਚਣ ਤੇ ਸਮਝਣ ਦੀ ਲੋੜ ਹੈ। ਉਹ ਸੋਚਣ ਔਰ ਸਮਝਣ ਦੀ ਇੱਕ ਬਹੁਤ ਵੱਡੀ ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ। ਜਥੇਬੰਦੀ ਦੇ ਨਾਲ ਜੁੜ ਕੇ ਰਹਿਣਾ, ਸਾਨੂੰ ਇਕੱਠੇ ਰਹਿਣਾ ਕਿਉਂ ਜ਼ਰੂਰੀ ਹੈ? ਕਿਉਂਕਿ ਮੇਰਾ ਦਿਲ ਕਰਦਾ ਵੀ ਨਾਲ ਦੀ ਨਾਲ ਮੈਂ ਅਪਡੇਟ ਦੇਈ ਜਾਵਾਂ। ਇੱਕ ਬਹੁਤ ਵੱਡਾ ਦੁਰਘਟਨਾ ਸਾਡੇ ਸਮਾਜ ਦੀ ਸਿਰਫ ਡੇਢ ਮਹੀਨਾ ਪਹਿਲਾਂ ਵਰਤ ਕੇ ਹਟੀ ਹੈ। ਸੋਸ਼ਲ ਮੀਡੀਆ ਨਾਲ ਅਸੀਂ ਜੁੜੇ ਹੋਏ ਆ, ਸਾਨੂੰ ਪਲ ਪਲ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ। ਉਹ ਕੀ ਹੈ? ਉਹ ਸੀ ਬਾਈ ਪੂਰਨ ਕੁਮਾਰ, ਜੋ ਕਿ ਆਈਪੀਐਸ ਅਧਿਕਾਰੀ ਸੀ। ਕਿੰਨੇ ਕੁ ਲੋਕਾਂ ਨੂੰ ਪਤਾ ਉਹਨਾਂ ਬਾਰੇ? ਮਾੜਾ ਹੱਥ ਖੜਾ ਕਰਨਗੇ ਜੀ? ਲਗਭਗ ਸਾਰਿਆਂ ਨੂੰ ਪਤਾ। ਬਾਈ ਪੂਰਨ ਕੁਮਾਰ ਕੀ ਸੀ? ਇੰਡੀਆ ਦੀ ਟੌਪ ਦੀ ਸਭ ਤੋਂ ਵੱਡੀ ਪੋਸਟ ਆਈਪੀਐਸ ਅਫਸਰ, ਇੰਡੀਅਨ ਪੁਲਿਸ ਸਰਵਿਸ ਦੇ ਇੱਕ ਉੱਚ ਅਧਿਕਾਰੀ ਹੈ ਜੀ, ਜਿਨ੍ਹਾਂ ਦੇ ਘਰੇ ਸੱਤ ਆਈਏਐਸ ਅਫਸਰ, ਆਈਏਐਸ ਅਫਸਰ ਡੀਸੀ ਲੱਗਿਆ ਹੁੰਦਾ ਜੀ, ਡੀਸੀ ਅਧਿਕਾਰੀ ਉਹਨਾਂ ਦੇ ਘਰ ਹੋਣ, ਉਹਨਾਂ ਦੇ ਸਾਲਾ ਸਾਹਿਬ ਐਮਐਲਏ ਹੋਣ ਮੌਜੂਦਾ ਸਰਕਾਰ ਦੇ, ਹੈ ਜੀ, ਆਪ ਬੰਦਾ ਆਈਪੀਐਸ ਅਧਿਕਾਰੀ ਦੀ ਪੋਸਟ ਤੇ ਬੈਠਾ ਹੋਵੇ। ਜਦੋਂ ਉਹੋ ਜਿਹੇ ਬੰਦੇ ਸੇਫ ਨਹੀਂ, ਫਿਰ ਆਪਾਂ ਆਪਣੇ ਆਪ ਨੂੰ ਝਾਕ ਕੇ ਦੇਖ ਲਓ ਆਪਾਂ ਕਿੱਥੇ ਬੈਠੇ ਆ। ਆਪਣੇ ਅੱਗੇ ਜੁੱਤੀਆਂ ਮਾਰ ਕੇ ਆਪਾਂ ਤਾਂ ਕਿਸੇ ਜ਼ਮਾਨਤ ਵੀ ਨਹੀਂ ਕਰਾਉਣੀ ਹੈਗੀ। ਉਹ ਬੰਦੇ ਨੂੰ ਇੰਨਾ ਡਿਪਰੈਸ਼ਨ ਦੇ ਸਮੇਂ ਦੀਆਂ ਸਰਕਾਰਾਂ ਲੈ ਗਈਆਂ ਚੱਕ ਕੇ ਵੀ ਉਸ ਬੰਦੇ ਨੂੰ ਸੁਸਾਈਡ ਕਰਨਾ ਪੈ ਗਿਆ। ਸਾਥੀਓ, ਹੁਣ ਤੁਸੀਂ ਆਪ ਦੇਖ ਲਓ, ਜਿੰਨੇ ਮੁਲਾਜ਼ਮ ਬੈਠੇ ਆ, ਕਈ ਵਾਰ ਮੁਲਾਜ਼ਮਾਂ ਨੂੰ ਐਂ ਲੱਗਦਾ, ਕਿਉਂਕਿ ਮੈਂ ਵੀ ਮੁਲਾਜ਼ਮ ਆ, ਮੈਂ ਵਿੱਚ ਹੀ ਲੈ ਲੈਂਦਾ ਆਪਣੇ ਆਪ ਨੂੰ, ਕਈ ਵਾਰ ਐਂ ਲੱਗਦਾ ਵੀ ਸਾਡਾ ਕੋਈ ਕੀ ਕਰ ਲੂ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਸ ਕਲਮ ਦੀ ਪਾਵਰ ਕੀ ਹੈ, ਜਥੇਬੰਦੀ ਦੀ ਪਾਵਰ ਕੀ ਹੈ। ਮੇਰਾ ਆਪਣਾ ਇੱਕ ਕੇਸ ਮੈਂ ਆਪਦੇ ਬਾਰੇ ਦੱਸ ਦਿੰਦਾ, ਮੈਂ ਕਿਸੇ ਬਾਰੇ ਨਹੀਂ ਗੱਲ ਕਰਦਾ। ਮੇਰਾ ਆਪਣਾ ਕੇਸ ਇੱਕ ਇਸ ਤਰ੍ਹਾਂ ਦਾ ਬਣ ਗਿਆ ਜਿਹਦੇ ਵਿੱਚ ਅਗਰ ਮੈਂ ਇਕੱਲਾ ਹੁੰਦਾ ਅਗਰ ਮੈਂ ਇਕੱਲਾ ਹੁੰਦਾ ਤਾਂ ਮੈਨੂੰ ਰਸਤਾ ਪਤਾ ਨਹੀਂ ਮੈਂ ਕਿੱਧਰ ਨੂੰ ਜਾਣਾ, ਕਿਹਨੂੰ ਲਿਖਣਾ, ਕਿਹਨੂੰ ਮਿਲਣਾ। ਪਰ ਤੁਸੀਂ ਅੱਜ ਯਕੀਨ ਮੰਨਿਓ, ਸਰਦਾਰ ਨਿਰਮਲ ਸਿੰਘ ਦੁਰਾਹਾ ਜੀ ਜੋ ਮੇਰੇ ਉਸਤਾਦ ਨੇ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਨੇ, ਉਹਨਾਂ ਨੂੰ ਗਾਈਡ ਕਰਨ ਵਾਲੇ ਸ੍ਰੀ ਫਕੀਰ ਚੰਦ ਜੱਸਲ ਜੀ ਬੈਠੇ ਨੇ। ਮੈਂ ਤੁਹਾਨੂੰ ਇੱਕ ਗੱਲ ਦਾ ਮੈਨੂੰ ਮਾਣ ਆ, ਮੈਨੂੰ ਖੁਸ਼ੀ ਹੈ, ਕੰਮ ਚਾਹੇ ਲੇਟ ਹੋ ਜਾਵੇ, ਪਰ ਸਾਡਾ ਚੀਫ ਆਫ ਪੰਜਾਬ ਦੀਆਂ ਝੰਗਾੜਾ ਕਢਾਤੀਆਂ ਸਾਥੀਓ ਜਥੇਬੰਦੀ ਨੇ, ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਸਾਰੇ ਬੰਦੇ ਕਟਹਿਰੇ ਤੇ ਖੜਾ ਲਏ, ਹੱਥ ਬੰਨ੍ਹਦੇ ਨੇ, ਕਹਿੰਦੇ ਮਹਾਰਾਜ ਸਾਡਾ ਖਹਿੜਾ ਛੱਡੋ। ਮੈਂ ਕਿਹਾ ਐ ਨਹੀਂ ਖਹਿੜਾ ਛੁੱਟਣਾ। ਹੁਣ ਸਾਡੇ ਜਿਹੜੇ ਚਮਾਰ ਨੇ ਨਾ, ਉਹ ਚੰਮ ਚੱਕਣ ਵਾਲੇ, ਚੰਮ ਕੁੱਟਣ ਵਾਲੇ ਨੇ, ਉਹ ਤਾਂ ਹੋਣਗੇ, ਹਾਂ, ਉਹ ਤਾਂ ਨੇ ਅਗਰ ਸਾਡੀ ਇਕੱਠੀ ਹੈ, ਯੂਨਿਟੀ ਹੈ। ਪਤਾ ਅੱਜ ਸਾਡੇ ਬੜੇ ਬੜੇ ਅਫਸਰ, ਚਾਹੇ ਉਹ ਐਕਸ਼ਨ ਆ, ਚਾਹੇ ਕੋਈ ਵੀ ਵੱਡਾ ਅਫਸਰ ਆ, ਉਹ ਦੇਖਦਾ ਵੀ ਕੌਣ ਆ ਅੱਗੇ, ਸਤਨਾਮ ਸਿੰਘ ਆ, ਉਹਨੂੰ ਨਹੀਂ ਕਹਿੰਦਾ ਛੇੜਨਾ ਯਾਰ ਨਾ। ਕਿਉਂ? ਜਥੇਬੰਦੀ ਦਾ ਪਤਾ ਪਤਾ ਵੀ ਮਗਰ ਖੜੇ ਨੇ। ਅੱਜ ਬੇਸ਼ੱਕ ਮੈਂ ਆਪਣੇ ਪਾਪਾ ਜੀ ਦੀ ਜੌਬ ਤੇ ਆਇਆ, ਪਰ ਮੈਨੂੰ ਇੱਕ ਗੱਲ ਦਾ ਪਤਾ, ਮੈਂ ਕਦੇ ਵੀ ਆਪਣੇ ਆਪ ਨੂੰ ਇਕੱਲਾ ਨਹੀਂ ਸਮਝਿਆ। ਮੈਨੂੰ ਨਹੀਂ ਪਤਾ, ਚਲੋ ਪ੍ਰਮਾਤਮਾ ਉਹਨਾਂ ਨੂੰ ਜੰਨਤ ਨਸੀਬ ਕਰੇ, ਪਰ ਉਹ ਜਿੱਦਣ ਦੇ ਗਏ ਨੇ, ਸਰਦਾਰ ਨਿਰਮਲ ਸਿੰਘ ਦੋਰਾਹਾ ਜੀ ਨੇ ਮੇਰੀ ਉਂਗਲੀ ਫੜੀ ਹੋਈ ਆ। ਆਪਣੇ ਫੈਮਿਲੀ ਮੈਂਬਰ ਦਾ ਬੰਦਾ ਨਹੀਂ ਇੰਨਾ ਕਰਦਾ। ਮੈਂ ਤੇ ਮੇਰਾ ਪੂਰਾ ਪਰਿਵਾਰ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਜੀ, ਪੂਰਾ ਪਰਿਵਾਰ ਨਹੀਂ ਦੇਣ ਸਕਦਾ। ਕਾਂਗੜ ਸਾਹਿਬ ਬੈਠੇ ਨੇ ਸਾਡੇ ਵਿੱਚ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇੱਥੇ ਤੱਕ ਪਹੁੰਚਾਉਣ ਦੇ ਵਿੱਚ। ਜੋ ਗੱਲਾਂ ਬਾਤਾਂ ਨੇ ਸਾਰੀਆਂ ਇਹਨਾਂ ਦੇ ਸਰ ਦੀ ਦੇਣ ਆ ਗਈ। ਤਾਂ ਇਸ ਲਈ ਮੈਂ ਚਾਹੁੰਦਾ ਦੋਸਤੋ ਵੀ ਜਥੇਬੰਦੀ ਇਕੱਠ ਹੋਣ ਦਾ ਸਾਡਾ ਇਹ ਬਹੁਤ ਵੱਡਾ ਉਪਰਾਲਾ ਸਾਨੂੰ ਕਰਨਾ ਚਾਹੀਦਾ।